ਅੱਜ ਰਾਮਪੁਰਾ ਮਾਰਕੀਟ ਕਮੇਟੀ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਬਲਕਾਰ ਸਿੱਧੂ ਵੱਲੋਂ, ਜਿੱਥੇ ਕੁਝ ਕੁ ਪੱਤਰਕਾਰ ਆਏ ਨੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਅਸੀਂ 50 ਕੈਮਰੇ ਅਸੀਂ ਰਾਮਪੁਰਾ ਸ਼ਹਿਰ ਦੇ ਵਿੱਚ ਲਵਾਏ ਨੇ ਤੇ ਥਾਣੇ ਦੇ ਵਿੱਚ ਜਾ ਕੇ ਉਦਘਾਟਨ ਵੀ ਕੀਤਾ ਕੈਮਰਿਆਂ ਦਾ, ਜੋ ਬਹੁਤ ਵੱਡੀ ਗੱਲ ਆ, ਮਾਣ ਵਾਲੀ ਗੱਲ ਆ ਕਿ ਜਿਹੜੇ ਇਹਨਾਂ ਦੇ ਚਮਚੇ ਨੇ ਉਹਨਾਂ ਨੇ ਤਾਂ ਐਂ ਮੰਨ ਲਓ ਤਾੜੀਆਂ ਨਾਲ ਐਂ ਬੌਛਾਰ ਲਿਆਤੀ ਹੋਣੀ ਕਿ ਕੈਮਰਿਆਂ ਦਾ ਉਦਘਾਟਨ ਕਰਤਾ ਜੀ, ਲੋ ਜੀ ਕੈਮਰਿਆਂ ਦਾ ਉਦਘਾਟਨ ਕਰਤਾ। ਕਿ ਦੂਜਾ ਸਕੂਲਾਂ ਤੇ ਪੈਸਾ ਲਾਇਆ ਨਹੀਂ, ਸਕੂਲਾਂ ਦੇ ਉਦਘਾਟਨ ਕਰਤੇ। ਤੀਜਾ ਨਸ਼ਾ ਸ਼ਰੇਆਮ ਵਿਕ ਰਿਹਾ, ਅੱਜ ਵੀ ਵਿਕ ਰਿਹਾ, ਤਾਂ ਇਹ ਕਹਿੰਦੇ ਅਸੀਂ ਸੌਹਾਂ ਖਵਾ ਕੇ ਨਸ਼ਾ ਅਸੀਂ ਦੂਰ ਕਰਤਾ, ਅਸੀਂ ਸੌਹਾਂ ਖਵਾ ਖਵਾ ਪੰਜਾਬ ਦੇ ਵਿੱਚੋਂ ਚਿੱਟਾ ਅਸੀਂ ਖਤਮ ਕਰਤਾ। ਇਹਨਾਂ ਦੀ ਬੋਲਬਾਣੀ ਇਹ ਹਰ ਥਾਂ ਤੇ ਜਾ ਕੇ ਕਿ ਹਰ ਇੱਕ ਦੇ ਆਪਦੇ ਹਲਕੇ ਦੇ ਵਿੱਚ ਜਾ ਕੇ, ਹਰ ਇੱਕ ਪਿੰਡ ਦੇ ਵਿੱਚ ਜਾ ਕੇ ਸੌਹਾਂ ਖਵਾ ਰਹੇ ਆ ਕਿ ਅਸੀਂ ਨਸ਼ਾ ਹਰ ਇੱਕ ਦੇ ਘਰੋਂ ਅਸੀਂ ਜਿਹੜਾ ਉਹ ਕੱਢ ਦਿੱਤਾ। ਕਿ ਇਹ ਤਰੱਕੀਆਂ ਨੇ, ਮਾਣ ਵਾਲੀ ਗੱਲ ਹੈ। ਤੇ ਜਿੱਥੇ ਉੱਥੇ ਹੀ ਬਲਕਾਰ ਸਿੱਧੂ ਨੇ ਨਾਮ ਨਹੀਂ ਲਿਆ ਪਰ ਨਿਸ਼ਾਨਾ ਮਾਰਿਆ ਕਿ ਬਹੁਤ ਸਾਰੇ ਫਾਲੋਅਰ ਨੇ, ਕਿ ਅੱਜ ਕੋਈ ਚੰਗਾ ਕੰਮ ਕੀਤਾ, ਨੇਕੀ ਵਾਲਾ ਅੱਜ ਕੰਮ ਕੀਤਾ, ਤਾਂ ਜੋ ਪੱਤਰਕਾਰ ਅੱਜ ਇੱਥੇ ਆਏ ਨੇ, ਉਹ ਗੱਲ ਪਹੁੰਚਦੀ ਪਹੁੰਚਦੀ ਕਿਤੇ ਰਤਨਦੀਪ ਸਿੰਘ ਧਾਲੀਵਾਲ ਕੋਲੇ ਚਲੀ ਗਈ। ਤਾਂ ਉਹਨਾਂ ਨੇ ਰੱਖਿਆ ਕਿ ਓਪਨ ਡਿਬੇਟ ਅਸੀਂ ਕਰ ਲੈਂਦੇ ਹਾਂ, ਤੁਸੀਂ ਲਾਈਵ ਦੇ ਵਿੱਚ ਆਓ। ਤਾਂ ਅਸੀਂ ਜਿਹੜੇ ਜਾਗਦੇ ਜ਼ਮੀਰਾਂ ਵਾਲੇ ਪੱਤਰਕਾਰ ਨੇ, ਜਿਹੜੇ ਬਲਕਾਰ ਸਿੱਧੂ ਨੂੰ ਇੱਕ ਟੋਕ ਕੇ ਸਵਾਲ ਪੁੱਛਣਾ ਚਾਹੁੰਦੇ ਨੇ, ਪਰ ਬਲਕਾਰ ਸਿੱਧੂ ਭੱਜਦਾ ਉਹਨਾਂ ਪੱਤਰਕਾਰਾਂ ਤੋਂ ਜਿਹੜੇ ਉਹਨੂੰ ਸਹੀ ਸਵਾਲ ਪੁੱਛਦੇ ਨੇ, ਜਿਹੜੇ ਲੋਕ ਹਿੱਤ ਸਵਾਲ ਪੁੱਛਦੇ ਨੇ ਪੱਤਰਕਾਰ, ਲੋਕਾਂ ਦੇ ਲਈ ਜਿਹੜੇ ਲੋਕ ਪੱਖੀ ਸਵਾਲ ਪੁੱਛਦੇ ਨੇ ਪੱਤਰਕਾਰ, ਉਹਨਾਂ ਤੋਂ ਹਮੇਸ਼ਾ ਹੀ ਬਲਕਾਰ ਸਿੱਧੂ ਭੱਜਦਾ ਨਜ਼ਰ ਆਇਆ। ਇਹ ਸਿਰਫ ਉਹੀ ਪੱਤਰਕਾਰਾਂ ਨੂੰ ਬੁਲਾਉਂਦੇ ਨੇ ਜਿਹੜੇ ਇਹਨਾਂ ਨੂੰ ਟੇਢੇ ਵਿੰਗੇ ਨਹੀਂ ਸਵਾਲ ਪੁੱਛਦੇ, ਸਿੱਧੇ ਜਿਹੇ ਸਵਾਲ ਪੁੱਛ ਲੈਂਦੇ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਅੱਗੇ ਤੁਹਾਡੀ ਕਾਰਜਕਾਰੀ ਕਿਹੋ ਜਿਹੀ ਹੋਵੇਗੀ, ਅੱਗੇ ਲੋਕਾਂ ਦੇ ਲਈ ਤੁਸੀਂ ਕੀ ਕੁਝ ਕਰਨਾ ਚਾਹੋਗੇ, ਤੁਸੀਂ ਇੰਨਾ ਕੰਮ ਪਹਿਲਾਂ ਹੀ 3 ਸਾਲਾਂ ਦੇ ਵਿੱਚ ਕਰ ਦਿੱਤਾ ਕਿ ਅੱਗੇ 2 ਸਾਲਾਂ ਦੇ ਵਿੱਚ ਆਪਦੇ ਹਲਕੇ ਦੇ ਲੋਕਾਂ ਲਈ ਤੁਸੀਂ ਕੀ ਉਹ ਕੁਝ ਕਰੋਗੇ, ਇਹੋ ਜਿਹੇ ਸਵਾਲ ਉਹ ਪੁੱਛਦੇ ਨੇ। ਤੇ ਬਲਕਾਰ ਸਿੱਧੂ ਜੀ ਨੂੰ ਓਪਨ ਚੈਲੰਜ ਹੈ, ਜੇ ਤੁਹਾਡੇ ਚੇਲੇ ਚਪਟੇ ਜਿਹੜੇ ਜੇਕਰ ਉਹਨਾਂ ਦੀ ਜ਼ਮੀਰ ਜਾਗਦੀ ਹੈ, ਤਾਂ ਜੇਕਰ ਬਲਕਾਰ ਸਿੱਧੂ ਦੀ ਖੁਦ ਦੀ ਜ਼ਮੀਰ ਜਾਗਦੀ ਹੈ ਤਾਂ ਉਹ ਇੱਕ ਓਪਨ ਡਿਬੇਟ ਕਰੇ, ਜਿਸ ਦੇ ਵਿੱਚ ਜਿਨ੍ਹਾਂ ਦੀਆਂ ਜਾਗਦੀਆਂ ਜ਼ਮੀਰਾਂ ਨੇ, ਜਿਹੜੇ ਲੋਕ ਹਿੱਤ ਸਵਾਲ ਪੁੱਛਣਗੇ, ਲੋਕ ਪੱਖੀ ਸਵਾਲ ਪੁੱਛਣਗੇ ਬਲਕਾਰ ਸਿੱਧੂ ਤੋਂ ਜਾਂ ਉਹਨਾਂ ਦੇ ਜਿਹੜੇ ਚੇਲੇ ਚਪਟੇ ਨੇ ਉਹਨਾਂ ਤੋਂ, ਤਾਂ ਉਸ ਦੇ ਵਿੱਚ ਇੱਕ ਓਪਨ ਡਿਬੇਟ ਤੁਸੀਂ ਲਾਈਵ ਦੀ ਰੱਖ ਲਓ। ਰਤਨਦੀਪ ਸਿੰਘ ਧਾਲੀਵਾਲ ਵੀ ਉੱਥੇ ਹੋਣਗੇ, ਅਸੀਂ ਵੀ ਹੋਵਾਂਗੇ, ਜਿਹੜੇ ਕੁਝ ਕੁ ਗਿਣੇ ਚੁਣੇ ਪੱਤਰਕਾਰ ਨੇ ਜਿਹੜੇ ਲੋਕ ਹਿੱਤ ਸਵਾਲ ਪੁੱਛਣਗੇ, ਕਿ ਤੁਸੀਂ ਉਹਨਾਂ ਦੇ ਨਾਲ ਇੱਕ ਓਪਨ ਮੀਟਿੰਗ ਰੱਖੋ, ਗੱਲਬਾਤ ਕਰੋ, ਤੁਸੀਂ ਆਪਦੇ ਪੱਖ ਰੱਖੋ, ਅਸੀਂ ਆਪਦੇ ਪੱਖ ਰੱਖਾਂਗੇ।
ਜਿਹੜੇ ਲੋਕਾਂ ਦੇ ਨਾਲ ਧੱਕੇ ਹੋ ਰਹੇ ਨੇ, ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰ ਰਹੇ ਨੇ, ਜਿਹੜੀਆਂ ਚੋਰੀਆਂ ਹੋ ਰਹੀਆਂ ਨੇ, ਕਿ ਰਾਮਪੁਰੇ ਹਲਕੇ ਦੀ ਗੱਲ ਰੱਖਾਂਗੇ, ਰਾਮਪੁਰੇ ਹਲਕੇ ਤੋਂ ਤੁਹਾਡੇ ਨਾਲ ਹੋਰ ਬਾਹਰ ਦੀ ਕੋਈ ਗੱਲ ਨਹੀਂ ਰੱਖਾਂਗੇ। ਤੁਹਾਡੇ ਨਾਲ ਸਿਰਫ ਜਿਹੜੇ ਤੁਹਾਡੇ ਹਲਕੇ ਨੇ, ਜਿਹੜੇ ਤੁਹਾਡੇ ਹਲਕੇ ਦੇ ਵਿੱਚ ਜਿਹੜੇ ਪਿੰਡ ਆਉਂਦੇ ਨੇ, ਜਿੱਥੋਂ ਤੱਕ ਤੁਹਾਡੇ ਹਲਕੇ ਦੇ ਵਿੱਚ ਪਿੰਡ ਆਉਂਦੇ ਨੇ, ਉਹਨਾਂ ਦੇ ਪਿੰਡਾਂ ਦੀ ਹੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਹੋਰ ਬਾਹਰਲੀ ਭਗਵੰਤ ਮਾਨ ਤੱਕ ਦੀ ਗੱਲ ਨਹੀਂ ਕਰਾਂਗੇ। ਤੁਸੀਂ ਰੱਖੋ, ਓਪਨ ਚੈਲੰਜ ਆ ਤੁਹਾਨੂੰ। ਬਾਕੀ ਅੱਜ ਕੀ ਮੀਟਿੰਗ ਹੋਈ ਹੈ, ਥਾਣੇ ਮੂਹਰੇ ਰੱਖਿਆ ਸੀ, ਓਪਨ ਡਿਬੇਟ ਰੱਖੀ ਸੀਗੀ, ਉਹਦੇ ਵਿੱਚ ਵੀ ਤੁਸੀਂ ਰਤਨਦੀਪ ਸਿੰਘ ਧਾਲੀਵਾਲ ਨੇ ਜੋ ਜਵਾਬ ਦਿੱਤਾ ਹੈ, ਉਹ ਵੀ ਤੁਸੀਂ ਅੱਗੇ ਵੀਡੀਓ ਰਾਹੀਂ ਸੁਣ ਸਕਦੇ ਹੋ।
ਦੁਪਹਿਰੇ ਇੱਕ ਪ੍ਰੈਸ ਕਾਨਫਰੰਸ ਹੁੰਦੀ ਆ ਥਾਣੇ ਦੇ ਵਿੱਚ, 50 ਕੈਮਰੇ ਲਾਏ ਗਏ ਆ ਤੇ ਉਸ ਪ੍ਰੈਸ ਕਾਨਫਰੰਸ ਸ਼ੁਰੂ ਹੋਣ ਤੋਂ ਪਹਿਲਾਂ ਵਿਧਾਇਕ ਸਾਹਿਬ ਵੱਲੋਂ ਇਹ ਕਿਹਾ ਗਿਆ ਗਾ ਵੀ ਇੱਕ ਪੱਤਰਕਾਰ ਆ ਰਾਮਪੁਰਾ ਫੂਲ ਦਾ, ਜਿਹਦੇ ਬਹੁਤ ਸਾਰੇ ਫਾਲੋਅਰ ਨੇ, ਵੀ ਉਹ ਆਏ ਨਹੀਂ ਕਿਉਂਕਿ ਅੱਜ ਅਸੀਂ ਚੰਗਾ ਕੰਮ ਦਿਖਾਇਆ ਹੈਗਾ, ਤਾਂ ਕਰਕੇ ਆਏ ਨਹੀਂ। ਜਿੱਦਣ ਇੱਕ ਅੱਧਾ ਕੈਮਰਾ ਟੁੱਟ ਗਿਆ, ਆ ਜਾਣਗੇ। ਉਸ ਤੋਂ ਬਾਅਦ ਮੈਨੂੰ ਲਗਾਤਾਰ, ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਆ, ਪਰ ਮੈਨੂੰ ਲਗਾਤਾਰ ਬਹੁਤ ਸਾਰੇ ਪੱਤਰਕਾਰਾਂ ਦੇ ਇਸ ਸ਼ਹਿਰ ਤੋਂ, ਇਸ ਹਲਕੇ ਤੋਂ, ਮਹਾਰਾਜ ਪਿੰਡ ਤੋਂ, ਫੂਲ ਤੋਂ, ਸੇਲਬਰਾ ਤੋਂ ਵੀ ਤੇ ਸਲਾਬਤਪੁਰੇ ਤੋਂ ਵੀ ਮੈਨੂੰ ਕਈ ਫੋਨ ਆਏ ਵੀ ਇਹ ਤੁਹਾਡੇ ਬਾਰੇ ਗੱਲ ਕੀਤੀ ਗਈ ਹੈ, ਤੁਸੀਂ ਇਹਦੇ ਬਾਰੇ ਦੱਸੋ। ਤਾਂ ਉਸ ਤੋਂ ਬਾਅਦ ਮੇਰੀ ਜਗਜੀਤ ਭੁੱਲਰ ਨੇ ਇੱਕ ਰਿਕਾਰਡਿੰਗ ਕਰ ਲਈ। ਇਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਕੀ ਕਹੋਗੇ? ਮੈਂ ਕਿਹਾ ਜੀ ਮੈਂ ਪਟਿਆਲੇ ਗਿਆ ਵਾਂਗਾ, 6 ਵਜੇ ਆ ਜਾਵਾਂਗੇ, ਐਮਐਲਏ ਸਾਹਿਬ ਆ ਜਾਣ ਤੇ ਆਪਾਂ ਲਾਈਵ ਇੰਟਰਵਿਊ ਕਰ ਲੈਂਦੇ ਆ। ਜੋ ਸਾਡੇ ਕੋਲੇ ਮਸਲੇ ਨੇ ਜਾਂ ਸਾਡੇ ਸਵਾਲ ਨੇ, ਉਹਨਾਂ ਦਾ ਜਵਾਬ ਐਮਐਲਏ ਸਾਹਿਬ ਦੇ ਦੇਣ ਤੇ ਜਿਹੜਾ ਐਮਐਲਏ ਸਾਹਿਬ ਨੇ ਕੰਮ ਕੀਤਾ ਹੈਗਾ, ਚਾਹੇ ਉਹ ਰਾਮਪੁਰਾ ਫੂਲ ਦਾ ਸੀਵਰੇਜ ਇੱਕ ਨੰਬਰ ਕੀਤਾ ਹੈਗਾ, ਫੂਲ ਦਾ ਸੀਵਰੇਜ ਇੱਕ ਨੰਬਰ ਕੀਤਾ, ਟੀਪੀਡੀ ਦੇ ਸਾਹਮਣੇ ਸੀਵਰੇਜ ਦੀ ਸਮੱਸਿਆ ਨੂੰ ਹੱਲ ਕੀਤਾ ਹੈਗਾ, ਜਾਂ ਦੜੇ ਸੱਟੇ ਦਾ ਮਸਲਾ ਹੱਲ ਕੀਤਾ ਹੈਗਾ, ਡਰੱਗ ਦੇ ਮਸਲੇ ਹੱਲ ਕੀਤੇ ਆ, ਜਾਂ ਹੋਰ ਕੋਈ ਵੀ ਜਿੰਨੀਆਂ ਵੀ ਸ਼ਿਕਾਇਤਾਂ ਜਾਂ ਜਿਹੜੇ ਉਹਨਾਂ ਨੇ ਕੰਮ ਸੋਲਵ ਕੀਤੇ ਆ, ਉਹ ਆਪਣਾ ਪੱਖ ਦੱਸ ਦੇਣ। ਕੈਮਰਿਆਂ ਦੀ ਗੱਲ ਅਸੀਂ ਕਰਦੇ ਆ, ਬਹੁਤ ਸਾਰੀਆਂ ਚੋਰੀਆਂ ਰਾਮਪੁਰਾ ਫੂਲ ਦੇ ਵਿੱਚ ਹੋ ਰਹੀਆਂ ਗੀਆਂ। ਪਿਛਲੇ ਦਿਨੀਂ ਸਾਡੇ ਹੀ, ਸਾਡੇ ਬਜ਼ੁਰਗਾਂ ਦੇ ਪੁਰਾਣੇ ਸੱਜਣ ਨੇ, ਭਦੌੜ ਦੇ ਨੇ, ਇਲਾਹਾਬਾਦ ਬੈਂਕ ਵੀ ਉਹਨਾਂ ਦੇ ਹੀ ਉੱਥੇ ਦੁਕਾਨਾਂ ਦੇ ਵਿੱਚ ਆ। ਉਹਨਾਂ ਜਨਤਾ ਨਗਰ ਦੇ ਵਿੱਚ ਉਹਨਾਂ ਦਾ ਘਰ ਆ, ਜਨਤਾ ਕਲੋਨੀ ਦੇ ਵਿੱਚ। ਉਹਨਾਂ ਦਾ ਪਰਸ ਕੁਝ ਕੁ ਲੋਕ ਲੈ ਜਾਂਦੇ ਆ ਖੋਹ ਕੇ, ਗੀਝਾ ਪਾੜ ਕੇ। ਅਗਲੇ ਦਿਨ ਉਹਨਾਂ ਨੂੰ ਅਟੈਕ ਹੋ ਜਾਂਦਾ, ਕਿਉਂਕਿ ਬਜ਼ੁਰਗ ਸੀ, ਟੈਨਸ਼ਨ ਲੈ ਕੇ। ਐਸਐਚਓ ਨੂੰ ਅਸੀਂ ਵਾਰ-ਵਾਰ ਫੋਨ ਕਰੇ ਵੀ ਉਹਨਾਂ ਦਾ ਪਤਾ ਹੀ ਲੈ ਲਓ ਇੱਕ ਸਿੰਪਥੀ ਦੇ ਤੌਰ ਤੇ, ਕੋਈ ਫੋਨ ਨਹੀਂ ਗਿਆ ਤੇ ਚੋਰ ਤਾਂ ਫੜਨੇ ਹੀ ਕਿੱਥੋਂ ਸੀ। ਮਤਲਬ ਇਹ ਇੱਕ ਐਗਜ਼ਾਮਪਲ ਦਿੱਤੀ ਹੈ, ਇਹੋ ਜਿਹੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਲੋਕ ਟਿੱਪਣੀਆਂ 'ਚ ਦੇਖਣਗੇ। ਉਸ ਤੋਂ ਬਾਅਦ ਮੈਂ ਇੱਥੇ ਆਇਆ 6 ਵਜੇ, 6 ਤੋਂ 7 ਵਜੇ ਦਾ ਅਸੀਂ ਵਿਧਾਇਕ ਸਾਹਿਬ ਨੂੰ ਟਾਈਮ ਦਿੱਤਾ। ਬਹੁਤ ਸਾਰੇ ਵਿਧਾਇਕ ਸਾਹਿਬ ਦੇ ਨੇੜਲੇ ਬੰਦੇ ਸਾਨੂੰ ਕਾਲ ਕਰ ਰਹੇ ਆ। ਜੇ ਕੋਈ ਕਹੂਗਾ ਅਸੀਂ ਸਬੂਤ ਵੀ ਦਿਖਾ ਦਾਂਗੇ। ਉਹ ਕਾਲ ਤੇ ਕਹਿ ਰਹੇ ਵੀ ਅਸੀਂ ਬਹਿ ਕੇ ਗੱਲ ਕਰ ਲੈਂਦੇ ਆ, ਸਾਡੇ ਨਾਲ ਮੀਟਿੰਗ ਕਰ ਲਓ, ਕੋਈ ਕਹਿੰਦਾ ਕਿਤੇ ਮੀਟਿੰਗ ਕਰ ਲਓ, ਕਿਤੇ ਮੀਟਿੰਗ ਕਰ ਲਓ। ਤਾਂ ਅਸੀਂ ਵਿਧਾਇਕ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕੋਈ ਨਿੱਜੀ ਮੀਟਿੰਗ ਵਾਲੇ ਨਹੀਂ, ਤੁਸੀਂ ਲਾਈਵ ਸਾਡੇ ਨਾਲ ਇੰਟਰਵਿਊ ਕਰ ਲਓ। ਜੇ ਤੁਹਾਨੂੰ ਐਂ ਵੀ ਰਿਕਾਰਡਡ ਇੰਟਰਵਿਊ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਸਕਦਾ ਹੈਗਾ, ਲਾਈਵ ਇੰਟਰਵਿਊ ਕਰੋ, ਸਾਰੇ ਲੋਕਾਂ ਨੂੰ ਪਤਾ ਲੱਗ ਜੂਗਾ। ਸੋ ਆਹ ਸ਼ਹਿਰ ਵਾਸੀ ਵੀ ਖੜੇ ਆ, ਇਹ ਵੀ ਆ ਗਏ ਵੀ ਇਹ ਦੇਖਣ ਆਏ ਸੀ ਵੀ ਲਾਈਵ ਇੰਟਰਵਿਊ ਕਿਵੇਂ ਹੁੰਦਾਗਾ, ਕੀ ਸਵਾਲ ਜਵਾਬ ਹੋਣਗੇ। ਇਹਨਾਂ ਚੋਂ ਕੁਝ ਸੱਜਣ ਸਾਨੂੰ ਕਹਿ ਰਹੇ ਸੀ ਵੀ ਆਹ ਸਵਾਲ ਪੁੱਛਿਓ, ਆਹ ਸਵਾਲ ਪੁੱਛਿਓ। ਸੋ ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੋ। ਸੋ ਇਹ ਮਸਲਾ ਸੀ। ਹਾਂ, ਵਿਧਾਇਕ ਦੇ ਫਿਊਚਰ ਦੇ ਵਿੱਚ ਵੀ ਕਿਤੇ ਕਹਿਣ ਉਹਨਾਂ ਨੂੰ, ਇਹ ਵੀ ਅਸੀਂ ਉਹਨਾਂ ਦੇ ਸਾਥੀਆਂ ਨੂੰ ਕਿਹਾ ਹੈਗਾ ਜੇ ਉਹ ਫਿਊਚਰ ਦੇ ਵਿੱਚ ਵੀ ਕਹਿਣ ਵੀ ਲਾਈਵ ਇੰਟਰਵਿਊ ਕਰਨਾ, ਅਸੀਂ ਲਾਈਵ ਇੰਟਰਵਿਊ ਲਈ ਤਿਆਰ ਆ। ਆਪਾਂ ਵਿਧਾਇਕ ਸਾਹਿਬ ਦਾ ਲਾਈਵ ਇੰਟਰਵਿਊ ਕਰ ਲਾਂਗੇ। ਵਿਧਾਇਕ ਦਾ ਹੀ ਨਹੀਂ, ਚਾਹੇ ਉਹ ਗੁਰਪ੍ਰੀਤ ਸਿੰਘ ਕਾਂਗੜ ਹੋਣ, ਸਿਕੰਦਰ ਸਿੰਘ ਮਲੂਕਾ ਹੋਣ ਜਾਂ ਹੋਰ ਕੋਈ ਵੀ ਹਲਕਾ ਇੰਚਾਰਜ ਹੋਣ, ਜਿਹੜੇ ਵੀ ਮਸਲੇ ਤੇ ਲਾਈਵ ਇੰਟਰਵਿਊ ਕਰਨਾ ਰਾਮਪੁਰਾ ਫੂਲ ਦਾ ਅਸੀਂ ਤਿਆਰ ਆ। ਜੋ ਉਹਨਾਂ ਦੇ ਜਦੋਂ ਸਰਕਾਰ ਸੀ ਉੱਥੇ ਘਪਲੇ ਹੋਏ, ਉਹ ਵੀ ਅਸੀਂ ਉਜਾਗਰ ਕਰਾਂਗੇ, ਉਹ ਉਜਾਗਰ ਕਰਦੇ ਵੀ ਆਏ ਆ। ਜੇ ਕਿਸੇ ਨੂੰ ਆਏ ਹੋਵੇ ਵੀ ਹੁਣ ਵਾਲੇ ਪਾਰਟੀ ਨੂੰ ਲੈ ਕੇ ਜ਼ਿਆਦਾ ਜਿਹੜਾ ਹੈਗਾ ਉਹ ਕਟਾਸ਼ ਹੋ ਰਿਹਾ ਹੈਗਾ, ਜ਼ਿਆਦਾ ਕਿੰਤੂ ਪਰੰਤੂ ਹੋ ਰਿਹਾ ਹੈਗਾ।